ਸਭ ਨੂੰ ਜੈ ਮਸੀਹ ਕੀ। ਅਸੀਂ ਅਚਾਨਕ ਹੀ ਰਾਜਕੁਮਾਰ ਦੇ ਘਰ ਵਿੱਚ ਇਕੱਠੇ ਹੋਏ ਆ। ਸਾਡਾ ਕੋਈ ਸਪੈਸ਼ਲ ਨਹੀਂ ਸੀ, ਪਰ ਆਗੇ ਇਕੱਠੇ ਹੋ ਗਏ ਸੀ ਤੇ ਅਸੀਂ Shobha Yatra ਦੇ ਬਾਰੇ ਗੱਲਬਾਤ ਕੀਤੀ ਹੈ ਤੇ ਇਹ ਬੜੀ ਧੂਮਧਾਮ ਨਾਲ ਆਪਾਂ ਇਹਨੂੰ ਅਹ, ਕੱਢਣਾ ਹੈ ਤੇ ਸਾਰੇ ਪਾਸਟਰ ਸਾਹਿਬਾਨਾਂ ਨੂੰ ਵੀ ਜਿੱਥੋਂ ਤੱਕ ਆਵਾਜ਼ ਜਾਂਦੀ ਹੈ, ਉਹ ਸਾਰੇ ਇਲਾਕੇ ਨੂੰ ਬੇਨਤੀ ਹੈ ਕਿ ਸਾਰੇ ਸੰਗਤਾਂ ਦੇ ਸਮੇਤ ਪਹੁੰਚਣ ਤਾਂ ਕਿ ਅਸੀਂ ਇਸ Shobha Yatra ਦੇ ਵਿੱਚ ਪਰਮੇਸ਼ਰ ਦੀ ਮਹਿਮਾ ਜਿਹੜੀ ਹੈ ਬੜੇ ਅਹ, ਧੂਮਧਾਮ ਨਾਲ ਕਰ ਸਕੀਏ। ਤੇ ਦੂਸਰੀ ਗੱਲ, ਸਾਡੇ ਵਿੱਚ ਪ੍ਰਭੂ ਦੇ ਸੇਵਕ ਅਹ, ਸਤਨਾਮ ਭੱਟੀ ਜੀ ਵੀ ਪਹੁੰਚ ਰਹੇ ਨੇ, ਜੋ ਪਰਮੇਸ਼ਰ ਦੀ ਮਹਿਮਾ ਗਾ ਕੇ ਕਰਨਗੇ। ਤੇ ਹਰ ਇੱਕ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਸੁਚੱਜੇ ਢੰਗ ਨਾਲ, ਵਧੀਆ ਤਰੀਕੇ ਨਾਲ ਆਪਣੇ ਸਾਧਨ ਸਜਾ ਕੇ, ਮਤਲਬ ਵਧੀਆ ਬਣਾ ਕੇ, ਗੱਡੀਆਂ ਆਪਣੀਆਂ ਸਜਾ ਕੇ, ਟਰਾਲੀਆਂ, ਟਰੈਕਟਰ ਜਿਹੜੇ ਸਜਾ ਕੇ ਵਧੀਆ ਤਰੀਕੇ ਨਾਲ ਆਪਾਂ ਇਹ ਸ਼ਹਿਰ ਦੇ ਵਿੱਚ ਇਸ Shobha Yatra ਨੂੰ ਕੱਢਣਾ ਹੈ। ਤੇ ਸਾਡੇ ਵਿੱਚ ਰਾਜਕੁਮਾਰ ਵੀ ਨੇ, ਜੋ ਸਾਡਾ ਬਹੁਤ ਸਹਿਯੋਗ ਦੇ ਰਹੇ ਨੇ। ਪਰਮੇਸ਼ਰ ਇਹਨਾਂ ਨੂੰ ਵੱਡੀ ਬਰਕਤ ਦੇ। ਸਾਡੇ ਪਾਸਟਰ ਸਾਹਿਬਾਨ ਜੀ, ਇਹ ਸਾਡੇ ਵਿੱਚ ਪਾਸਟਰ ਅਮਰਜੀਤ ਜੀ ਜੋਗੇ ਵਾਲੇ ਤੋਂ, ਜੋਗੇ ਵਾਲੇ ਤੋਂ ਆਏ ਨੇ, ਇਹ ਵੀ ਸਾਡਾ ਸਹਿਯੋਗ ਦੇਣਗੇ।
ਹਾਂਜੀ।
ਪਾਸਟਰ ਸ਼ੇਰਾ ਜੀ ਹੈ, ਪਾਸਟਰ ਬਲਦੇਵ ਜੀ ਹੈ, ਪਾਸਟਰ ਸੋਨੂ ਜੀ, ਪਾਸਟਰ ਲਖਵਿੰਦਰ ਜੀ ਹੈ। ਅਸੀਂ ਅਚਾਨਕ ਹੀ ਇਕੱਠੇ ਹੋਏ ਆ, ਸਾਡਾ ਕੋਈ ਸਪੈਸ਼ਲ ਨਹੀਂ ਹੈ, ਪਰ ਅਸੀਂ ਖੜਿਆ ਖੜਿਆ ਆਖਿਆ ਵੀ ਚਲੋ ਇੱਕ ਛੋਟਾ ਜਿਹਾ ਮੈਸੇਜ ਪਾ ਦਈਏ। ਤੇ ਅਗਲੀ ਮੀਟਿੰਗ ਜਿਹੜੀ ਹੈ, ਪਾਸਟਰ ਮੀਟਿੰਗ ਜਿਹੜੀ ਹੈ, ਇਸ ਵਿਸ਼ੇ ਤੇ ਪਾਸਟਰ ਦੌਦ ਦੇ ਚਰਚ ਦੇ ਵਿੱਚ ਹੋਵੇਗੀ। ਉਹਦੇ ਵਿੱਚ ਪਾਸਟਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਉਹ ਉੱਥੇ ਪਹੁੰਚਣ, ਨਾਲ ਆਪਣੇ ਨੌਜਵਾਨਾਂ ਨੂੰ ਵੀ ਤੇ ਕਲੀਸਿਆ ਦੇ ਅਹ, ਨੌਜਵਾਨਾਂ ਨੂੰ ਵੀ ਨਾਲ ਲੈ ਕੇ ਜਾਣ, ਪੰਜ ਪੰਜ, ਚਾਰ ਚਾਰ ਸਾਰੇ ਲੈ ਕੇ ਆਉਣ, ਤਾਂ ਕਿ ਆਪਾਂ ਇਸ ਵਿਸ਼ੇ ਦੇ ਬਾਰੇ ਅਹ, ਸਾਰੀ ਇਸ Shobha Yatra ਨੂੰ ਕਰ ਸਕੀਏ। ਸਭ ਨੂੰ ਜੈ ਮਸੀਹ ਕੀ, ਪ੍ਰਭੂ ਬਰਕਤ।